ਜਿਹੜੀ ਪਹਿਲੇ ਦਿਨ ਤੋਂ ਹੀ ਆਪਾਂ ਗੱਲ ਕਰਦੇ ਆ ਰਹੇ ਆ ਕਿ ਗੱਲ ਸਹਿ ਦੀ ਨਹੀਂ, ਗੱਲ ਪੈਸੇ ਦੀ ਆ। ਵੀ ਮਸਲਾ ਤਕਲੀਫ ਜਿਹੜੀ ਕੱਲੀ ਜਸਵੀਰ ਸਿੰਘ ਰਾਜਾ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਜਾਂ ਜਿਹੜੇ ਉਹਦੇ ਜੋਟੀਦਾਰ ਆ, ਤਕਲੀਫ ਕੱਲੀ ਜਿਹੜੀ ਉਹਨਾਂ ਨੂੰ ਸਾਡੇ ਟਾਹਲੀ ਪਿੰਡ ਦੇ ਉਹਨਾਂ ਸਾਥੀਆਂ ਤੋਂ ਇਕੱਲਾ ਸਵਾਲ ਕਰਨ ਦੀ ਤਕਲੀਫ ਨਹੀਂ ਹੈਗੀ। ਮਸਲਾ ਜ਼ਮੀਨ ਦਾ ਵਾ। ਜ਼ਮੀਨ ਉਹਨਾਂ ਲਈ ਜਿਹੜਾ ਉਹਨਾਂ ਦੇ ਗਲ 'ਚ ਹੱਡੀ ਬਣੀ ਆ ਕਿ ਜਿਹੜੇ ਸਾਡੇ ਲੋਕਾਂ ਕੋਲ ਲਗਭਗ ਵੀਹਾਂ ਕੁ ਦੇ ਕੋਲ ਕਬਜ਼ਾ ਜ਼ਮੀਨ ਦਾ ਹੈਗਾ, ਬਾਕੀ ਜਿਹੜੇ ਬਾਈ ਪਰਿਵਾਰਾਂ ਦੀ ਨਜਾਇਜ਼ ਕਬਜ਼ਾ ਕਰਕੇ ਜ਼ਮੀਨ ਜਿਨ੍ਹਾਂ ਲੋਕਾਂ ਨੇ ਸਾਂਭੀ ਆ, ਉਹਦੇ ਵਿੱਚ ਉਹਨਾਂ ਦੇ ਹਮਾਇਤੀ ਵੀ ਆ। ਤੇ ਜਦੋਂ ਸਵਾਲ ਜਿਹੜੇ ਸਾਡੇ ਸਿੱਧੇ ਪੱਧਰੇ ਹੈਗੇ ਕਿ ਸਾਨੂੰ ਮਾਲਕੀ ਦਾ ਹੱਕ ਨਜਾਇਜ਼ ਕਬਜ਼ਾ ਹਟਾ ਕੇ ਕਦੋਂ ਦਵੋਗੇ ਜਾਂ ਕਿਉਂ ਨਹੀਂ ਦਿੱਤੇ, ਉਸ ਗੱਲ ਦੀ ਤਕਲੀਫ ਆ। ਜੇ ਛੇ ਕਿੱਲੇ ਤੋਂ ਕਣਕ ਵੱਢਣ ਤੋਂ ਰੋਕਿਆ, ਉਹ ਵੀ ਤਕਲੀਫ ਆ ਵੀ ਕਣਕ ਇਹਨਾਂ ਨੇ ਵੱਢ ਕਿੱਦਾਂ ਲਈ। ਪੁਲਿਸ ਵੀ ਰੋਕਣ ਗਈ, ਇਹਨਾਂ ਦਾ ਚੌਂਕੀ ਬੋੜਾ ਦਾ ਇੰਚਾਰਜ, ਪਿੰਡ ਦੇ ਚੌਧਰੀ ਵੀ ਰੋਕਣ ਆਏ। ਉਹ ਵਜ੍ਹਾ ਕਰਕੇ ਸਾਰਾ ਅਸਲ 'ਚ ਫਿਲਮੀ ਕਹਾਣੀ ਬਣਾ ਕੇ ਬੰਦੇ ਜਿਹੜੇ ਸਾਡੇ ਝੂਠੇ ਕੇਸ 'ਚ ਫਸਾਏ ਆ। ਬੜੀ ਵਿਸਤਾਰਪੂਰਵਕ ਢੰਗ ਦੇ ਨਾਲ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਜਿਹੜੀ ਆ ਲੀਡਰਸ਼ਿਪ ਦੀ, ਉਹ 'ਚ ਪੇਂਡੂ ਮਜ਼ਦੂਰ ਯੂਨੀਅਨ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਕਿਰਤੀ ਕਿਸਾਨ ਯੂਨੀਅਨ, ਉਹਦੇ ਨੁਮਾਇੰਦੇ ਵੀ ਸ਼ਾਮਲ ਹੋਏ ਆ। ਔਰ ਪ੍ਰਸ਼ਾਸਨ ਨੇ ਜੋ ਕਿਹਾ ਉੱਤੇ ਵੀ ਆਪਾਂ ਥੋੜਾ ਬਹੁਤ ਕੁਝ ਵਿਚਾਰਿਆ। ਤੇ ਪ੍ਰਸ਼ਾਸਨ ਜਿਹੜਾ ਵੀ ਕੀ ਸਮਝਦਾ ਵਾ ਜਾਂ ਸਾਡੇ ਸਾਥੀ ਜਿਹੜੇ ਆ ਉਹ ਕਦੋਂ ਤੱਕ ਰਿਹਾ ਕਰਦੇ ਆ, ਉਹਦੇ ਬਾਰੇ ਪ੍ਰਸ਼ਾਸਨ ਤਰਫੋਂ ਮੈਂ ਬੇਨਤੀ ਕਰਾਂਗਾ ਐਸਪੀਡੀ ਸਰਦਾਰ ਸਰਬਜੀਤ ਸਿੰਘ ਜੀ ਬਾਈਆ ਉਹ ਦੋ ਸ਼ਬਦ ਜਿਹੜੇ ਸਾਂਝੇ ਕਰਨ। ਐਸਪੀਡੀ ਸਾਹਿਬ ਸਰਬਜੀਤ ਸਿੰਘ ਜੀ ਬਾਈਆ।
ਸਾਰਿਆਂ ਤੋਂ ਪਹਿਲਾਂ ਇੰਨੀ ਗਰਮੀ ਦੇ ਵਿੱਚ ਆਏ ਹੋਏ ਸਾਰੇ ਮੇਰੇ ਭੈਣ ਭਰਾ, ਇਹ ਮਸਲਾ ਪਹਿਲਾਂ ਹੀ ਹੱਲ ਹੋ ਜਾਣਾ ਚਾਹੀਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਵਿਸਤਾਰਪੂਰਵਕ ਕਿਸ਼ੋਰ ਜੀ ਨਾਲ ਬਾਕੀ ਹੋਰ ਸਾਥੀ ਜਿਹੜੇ ਤੁਹਾਡੇ ਮੋਹਤਬਾਰ ਹੈਗੇ, ਸਾਰਿਆਂ ਨਾਲ ਗੱਲ ਹੋਈ ਹੈ। ਉਹਦੇ ਸੰਬੰਧ ਵਿੱਚ ਜਿਹੜੀ ਹੁਣ ਤੱਕ ਦੇਖਿਆ ਗਿਆ ਤਫਤੀਸ਼ ਜਿਹੜੀ ਹੈਗੀ ਆ ਉਹ ਕਿਸ ਡਾਇਰੈਕਸ਼ਨ 'ਚ ਹੈਗੀ ਆ, ਪਰ ਕੁਝ ਗੱਲਾਂ ਜਿਹੜੀਆਂ ਅੱਜ ਅਸੀਂ ਵੀਡੀਓ 'ਚ ਜਾਂ ਹੋਰ ਸੱਜੇ ਖੱਬੇ ਦੇਖੀਆਂ ਉਹ ਡਿਫਰੈਂਟ ਸਟੋਰੀ ਗੱਲ ਕਰਦੀਆਂ। ਉਹਦੇ ਲਈ ਅਸੀਂ ਇਹਨਾਂ ਤੋਂ ਸਮਾਂ ਤਾਂ ਜ਼ਿਆਦਾ ਮੰਗ ਰਹੇ ਸੀ, ਪਰ ਲਾਸਟ ਅਖੀਰ ਸਾਡੀ ਜਿਹੜੀ ਗੱਲ ਖਤਮ ਹੋਈ ਆ, ਮੰਗਲਵਾਰ ਤੱਕ ਅਸੀਂ ਇਹਨੂੰ ਫਾਈਨਲ ਕਰਾਂਗੇ। ਫਾਈਨਲ ਕਰਕੇ ਜੋ ਸਹੀ ਆ, ਜੋ ਬਿਲਕੁਲ ਔਨ ਮੈਰਿਟ ਹੈਗਾ, ਉਹਦੇ ਸੰਬੰਧ ਕਰਕੇ ਜਿਹੜੇ ਸਾਥੀ ਅੰਦਰ ਗਏ ਹੈਗੇ ਆ, ਉਹ ਬਾਹਰ ਆਉਣਗੇ। ਮੇਰੇ ਇੰਨੀ ਬੇਨਤੀ ਕਰਦਾ, ਬਾਕੀ ਕੁੱਕ ਜੀ ਸਾਰੀ ਡਿਟੇਲ ਦਾ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਤਿਕਾਰਯੋਗ ਸਾਥੀਓ, ਆਪਾਂ ਇਹ ਆਸ ਕਰਦੇ ਹਾਂ ਕਿ ਜੋ ਸੀਨੀਅਰ ਪੁਲਿਸ ਅਧਿਕਾਰੀ ਸਾਹਿਬਾਨ ਨੇ ਇੱਥੋਂ ਕਿਹਾ ਵਾ, ਇਸ ਗੱਲ ਤੇ ਪੂਰੇ ਤਰ੍ਹਾਂ ਟਾਂਡੇ ਦੇ ਡੀਐਸਪੀ ਵਾਲਾ ਹਾਲ ਨਾ ਹੋਵੇ ਔਰ ਉੱਤੇ ਖਰੇ ਉਤਰਨਗੇ। ਤਾਂ ਜੋ ਸਾਡਾ ਦੋਨਾਂ ਜਥੇਬੰਦੀਆਂ, ਖਾਸ ਕਰਕੇ ਦੋ ਜਥੇਬੰਦੀਆਂ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜੋ ਅਸੀਂ ਫੈਸਲਾ ਕੀਤਾ ਵੀ ਇਹਨੂੰ ਵੀ ਆਸ ਕਰਦੇ ਕਿ ਅਮਲ 'ਚ ਜੋ ਹੂਬਹੂ ਉਸੇ ਤਰ੍ਹਾਂ ਹੋ ਕੇ ਸਾਡੇ ਸਾਥੀ ਰਿਹਾ ਹੋ ਜਾਣਗੇ। ਔਰ ਬਾਕੀ ਜਿਹੜੀਆਂ ਤਮਾਮ ਜਿੰਨੀਆਂ ਜਥੇਬੰਦੀਆਂ, ਚਾਹੇ ਉਹ ਕਿਰਤੀ ਕਿਸਾਨ ਯੂਨੀਅਨ ਆ, ਚਾਹੇ ਅਧਿਆਪਕਾਂ ਦੀਆਂ ਜਿਹੜੀਆਂ ਜਿੰਨੀਆਂ ਜਥੇਬੰਦੀਆਂ ਅੱਜ ਸਾਡੇ ਇਸ ਵਿੱਚ ਸ਼ਾਮਲ ਹੋਏ ਆ, ਔਰ ਆਸ ਕਰਦੇ ਆ ਕਿ ਜਿਹੜਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੈ, ਜਿਹੜੇ ਉਹਨਾਂ ਦੇ ਆਗੂ ਜਿਹੜੇ ਆਪਣੇ ਦਰਮਿਆਨ ਆਪਾਂ ਨੂੰ ਵਿਸ਼ਵਾਸ ਦੇ ਗਏ ਆ, ਉਹ ਸਾਰੇ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਅਗਲੇ ਸੰਘਰਸ਼ ਦੇ ਵਿੱਚ ਵੀ ਸਾਡਾ ਸਹਿਯੋਗ ਕਰਨਗੀਆਂ। ਤੇ ਮੈਂ ਬੇਨਤੀ ਕਰਾਂਗਾ ਪੇਂਡੂ ਮਜ਼ਦੂਰ ਯੂਨੀਅਨ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕਿ ਜੇ ਇਸ ਗੱਲ ਤੇ ਪੁਲਿਸ ਖਰਾ ਨਹੀਂ ਉਤਰਦੀ ਤੇ ਅਗਲੇ ਸੰਘਰਸ਼ ਦਾ ਸਾਥੀ ਮੁਕੇਸ਼ ਮਨੋਜ, ਹਾਂਜੀ ਆਜੋ, ਕੋਈ ਨਹੀਂ ਆਜੋ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਮੁਕੇਸ਼ ਮਨੋਜ ਜੀ ਅਗਲੇ ਐਕਸ਼ਨ ਦਾ ਐਲਾਨ ਕਰਨਗੇ।
ਸਤਿਕਾਰਯੋਗ ਸਾਥੀਓ, ਐਸਪੀ ਸਾਹਿਬ ਨੇ ਬੜੀ ਡਿਟੇਲ 'ਚ ਚਰਚਾ ਕਰਕੇ ਜਿਹੜੀ ਉਹ ਵੀਡੀਓਗ੍ਰਾਫੀ ਆ, ਉਹ ਫੋਨ ਦੇ ਉੱਤੇ ਵੀ ਮੋਟੇ ਰੂਪ 'ਚ ਦੇਖੀ ਆ, ਜਿਹਦੇ 'ਚ ਇਹ ਸਪਸ਼ਟ ਆ ਵੀ ਜਿਹੜੇ ਨੌਜਵਾਨ ਆਪਣੇ ਅੰਦਰ ਹੋਏ ਨੇ, ਜਿਹੜੇ ਦੋਸ਼ ਉਹਨਾਂ ਤੇ ਲੱਗੇ ਨੇ, ਉਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਵੀ ਉਹ ਨਹੀਂ ਹੈਗੇ। ਔਰ ਉਹਦੇ 'ਚ ਉਹਨਾਂ ਨੇ ਇਸ ਗੱਲ ਦੇ ਉੱਤੇ ਸਾਡੇ ਨਾਲ ਵਾਅਦਾ ਕੀਤਾ ਵੀ ਜਿਹੜਾ ਦੋਸ਼ੀ ਹੋਊ ਉਹ ਤੇ ਕਾਰਵਾਈ ਹੋਊਗੀ, ਤੇ ਇਹਦੀ ਫਾਰਮੈਲਿਟੀ ਵਾਸਤੇ ਕਿਉਂਕਿ ਪਿੰਡ ਜਾ ਕੇ ਬਿਆਨ ਲੈਣੇ ਪੈਣੇ ਨੇ, ਸਾਰਾ ਜਿਹੜਾ ਇਹਦਾ ਕਾਰਵਾਈ ਦਾ ਇੱਕ ਪ੍ਰੋਸੈਸ ਆ, ਉਹ ਮੰਗਲਵਾਰ ਤੱਕ ਆ ਜਿਹੜਾ ਉਹ ਫਾਈਨਲ ਕਰਕੇ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਤਿੰਨੇ ਨੌਜਵਾਨ ਨੇ ਬਿਨਾਂ ਕਿਸੇ ਜ਼ਮਾਨਤ ਦੇ ਬਾਹਰ ਆਉਣਗੇ।
ਔਰ ਦੂਜੀ ਗੱਲ ਵੀ ਕਈ ਵਾਰੀ ਇਹ ਹੁੰਦਾ ਵੀ ਕੋਈ ਅਫਸਰ ਕਰਨਾ ਚਾਹੁੰਦਾ ਹੁੰਦਾ, ਪਰ ਪੋਲੀਟੀਕਲੀ ਪੋਜੀਸ਼ਨ ਐਵੇਂ ਬਣ ਜਾਂਦੀਆਂ ਨੇ ਵੀ ਕਿਸੇ ਦੀ ਇਸ਼ੂ ਧੌਣ ਦਾ ਕੀਲਾ ਬਣ ਜਾਂਦਾ, ਤੇ ਫਿਰ ਜੇ ਉਹ ਕਿਸੇ ਦਾ ਬਣੂਗਾ ਤਾਂ ਅਸੀਂ ਇੱਥੋਂ ਇਹ ਐਲਾਨ ਵੀ ਕਰਦੇ ਹਾਂ ਤੇ ਤੁਹਾਨੂੰ ਸੱਦਾ ਦਿੰਨੇ ਆ ਵੀ ਹੁਣ ਤੋਂ ਦਸ ਦਿਨ ਇਹਨਾਂ ਨੇ ਸਾਨੂੰ ਮੰਗਲਵਾਰ ਦਾ ਸਮਾਂ ਦਿੱਤਾ, ਤੁਹਾਨੂੰ ਤਰੀਕ ਦੱਸਾਂਗੇ, ਇੱਥੇ ਪੱਕਾ ਮੋਰਚਾ ਚੱਲੂਗਾ ਤੇ ਫਿਰ ਬੰਦੇ ਲੈ ਕੇ ਉੱਠਾਂਗੇ, ਇਹ ਤੋਂ ਬਾਅਦ ਹੋਰ ਕੋਈ ਦੂਜੀ ਗੱਲ ਨਹੀਂ ਹੋਊਗੀ।
ਲੋਕ ਏਕਤਾ ਜਿੰਦਾਬਾਦ।
ਔਰ ਆਸ ਕਰਦੇ ਹਾਂ ਕਿਉਂਕਿ ਐਸ ਐਸ ਪੀ ਸਾਹਿਬ ਨਾਲ ਸੰਗਰੂਰ ਦਾ ਵਾਹ ਤੇ ਐਸ ਪੀ ਸਾਹਿਬ ਨਾਲ ਵੀ ਕਸ਼ਮੀਰ ਹੋਰਾਂ ਦਾ ਪੁਰਾਣਾ ਵਾਹ, ਤੇ ਉਹਨਾਂ ਨੇ ਜਿੰਨੇ ਵਿਸ਼ਵਾਸ ਦੇ ਨਾਲ ਇਹ ਗੱਲ ਕਹੀ ਆ ਵੀ ਅਸੀਂ ਓਨੀ ਇਹ ਗੱਲ ਕਰਾਂਗੇ ਜਿੰਨੀ ਹੋ ਸਕਦੀ ਆ, ਤੇ ਸਾਡੇ ਗੱਲ ਬੱਸ ਤੋਂ ਬਾਹਰ ਹੋ ਜੇ ਤਾਂ ਗੱਲ ਵੱਖਰੀ ਆ, ਪਰ ਅਸੀਂ ਜੋ ਸੱਚਾਈ ਆ ਉਹਨੂੰ ਨਿਤਾਰ ਕੇ ਸਾਹਮਣੇ ਲਿਆਵਾਂਗੇ। ਤਾਂ ਇਹਦੇ ਚੋਂ ਇਹ ਗੱਲ ਸਪਸ਼ਟ ਆ ਵੀ ਮੰਗਲਵਾਰ ਨਹੀਂ ਬੁੱਧਵਾਰ ਵੀਰਵਾਰ ਤੱਕ ਸਾਡੇ ਮੁੰਡੇ ਸਾਡੇ ਘਰਾਂ 'ਚ ਹੋਣਗੇ ਤੇ ਅਸੀਂ ਹਾਰ ਪਾ ਕੇ ਢੋਲ ਵਜਾ ਕੇ ਲੈ ਕੇ ਜਾਵਾਂਗੇ ਔਰ ਉਹਦੇ ਲਈ ਕਰੀਏ ਤਿਆਰੀ ਆਪਾਂ ਪਿੰਡਾਂ ਦੇ ਵਿੱਚ।
ਜਿੰਦਾਬਾਦ, ਜਿੰਦਾਬਾਦ।
ਔਰ ਆਖਰ ਦੇ ਵਿੱਚ ਇੱਕ ਗੱਲ ਕਹਿ ਕੇ ਜਿਹੜਾ ਅੱਜ ਦਾ ਇਹ ਸਾਰਾ ਪ੍ਰੋਗਰਾਮ ਆ ਉਹਨੂੰ ਸਮਾਪਤ ਕਰਾਂਗੇ ਵੀ ਜਿਵੇਂ ਕਸ਼ਮੀਰ ਨੇ ਗੱਲ ਕੀਤੀ ਆ ਵੀ ਜਿਹੜੀ ਜ਼ਮੀਨ ਦੇ ਘੋਲ ਨੂੰ ਹੱਥ ਪਾਇਆ, ਜੇ ਚਾਹੁੰਦੇ ਆ ਸਾਡੇ ਵੀ ਖੇਤ ਹੋਣ, ਸਾਨੂੰ ਵੀ ਕੋਈ ਹਾਕ ਮਾਰ ਕੇ ਇਹ ਨਾ ਪੁੱਛੇ ਵੀ ਕਿਹਦੀਆਂ, ਕਿਹਨੂੰ ਪੁੱਛ ਕੇ ਵੜੀਆਂ। ਜੇ ਇਸ ਗੱਲ ਨੂੰ ਬਦਲਣਾ, ਜੇ ਸਾਡੇ ਵੀ ਕਿਸੇ ਜਵਾਕ ਦਾ ਰਿਸ਼ਤਾ ਇਹ ਕਹਿ ਕੇ ਹੋਵੇ ਵੀ ਭਾਈ ਉਹ ਸਫੈਦਿਆਂ ਕੋਲੇ ਤੱਕ ਮੋਟਰ ਸਾਡੀ ਆ, ਜ਼ਮੀਨ ਸਾਡੀ ਆ। ਜੇ ਚਾਹੁੰਦੇ ਆ ਵੀ ਕਣਕ ਵਾਸਤੇ ਡੀਪੂ ਦੀਆਂ ਲਾਈਨਾਂ 'ਚ ਨਹੀਂ, ਸਾਡੇ ਆਪਦੇ ਢੇਰ ਲਾ ਕੇ ਆਪ ਵੰਡਣ ਵਾਲੇ ਹੋਈਏ, ਤਾਂ ਇਸ ਲੜਾਈ ਨੂੰ ਸੰਬੋਧਿਤ ਹੋਣਾ ਪੈਣਾ ਔਰ ਉਹਦੇ 'ਚ ਪਰਚੇ ਵੀ ਹੋਣਗੇ। ਇਹ ਜ਼ਮੀਨ ਦੀ ਲੜਾਈ ਖੂਨ ਵੀ ਮੰਗੂਗੀ, ਇਹ ਕੁਰਬਾਨੀ ਵੀ ਮੰਗੂਗੀ। ਤੇ ਜੇ ਅੱਜ ਤੱਕ ਇਤਿਹਾਸ ਦੇ ਵਿੱਚ ਕੁਝ ਬਦਲਿਆ, ਉਹ ਬਿਨਾਂ ਕੁਰਬਾਨੀ ਤੋਂ ਨਹੀਂ ਬਦਲਿਆ, ਕਿਉਂਕਿ ਜਦੋਂ ਤਕੜਿਆਂ ਦੇ ਹੱਥੋਂ ਉਹ ਤੁਸੀਂ ਆਪਦੇ ਹੱਥਾਂ ਥੱਲੇ ਲਿਆਉਣੀ ਆ ਤਾਂ ਛੱਡਣ ਵਾਲੇ ਨੂੰ ਵੀ ਤਕਲੀਫ ਹੋਣੀ ਆ, ਜ਼ੋਰ ਉਹ ਵੀ ਪੂਰਾ ਲਾਊ ਤੇ ਅਸੀਂ ਵੀ ਪੂਰਾ ਜ਼ੋਰ ਲਾ ਕੇ ਲੜੀਏ। ਜੇ ਜ਼ਮੀਨ ਨੂੰ ਹੱਥ ਪਾਇਆ ਤਾਂ ਅਗਲੇ ਸਾਲ ਤੱਕ ਇਸ ਗੱਲ ਨੂੰ ਸਾਬਤ ਕਰਦੀ ਹੈ ਵੀ ਆ ਜਿੰਨੀ ਇਹਦੇ ਦਰਿਆ ਦੇ ਨਾਲ ਨਾਲ ਪਈ ਆ, ਉਹਦੇ 'ਚ ਸਾਡੇ ਵਾਲੇ ਝੰਡੇ ਝੂਲਣਗੇ। ਧੰਨਵਾਦ।